ਹਾਂ।
ਉਹਨਾਂ ਨਾਲ ਹੀ ਯਾਰ, ਉਹਨਾਂ ਨਾਲ ਹੀ ਹੁੰਦਾ।
ਹੁੰਦਾ, ਉਹਨਾਂ ਨਾਲ।
ਸਤਿਕਾਰਯੋਗ ਹੋ।
ਸਾਲਾ ਬਣੀ ਜਾਂਦਾ, ਉਹਨਾਂ ਨਾਲ ਹੁੰਦਾ ਹੈ।
ਆਹ ਜਿਹੜਾ ਸਾਹਮਣੇ ਇਮਾਰਤ ਬਣ ਰਹੀ ਹੈ ਨਾ ਗੁਰੂ ਘਰ ਦੇ ਲੰਗਰਾਂ ਵਾਸਤੇ, ਮੇਰੇ ਖਿਆਲ ਸੇ ਕਾਲਮ ਹੋਇਆ ਹੈ ਤੇ ਉਸ ਕਾਲਮ ਦੇ ਸੰਗਤ ਨੂੰ ਬੇਨਤੀ ਹੈ, ਆਪਾਂ ਨਹੀਂ ਚੜ੍ਹਨਾ, ਕਿਉਂਕਿ ਅਜੇ ਕਾਲਮ ਕੱਚਾ। ਗੁਰਕੀਰਤ ਢਿੱਲੋਂ ਨਿਊਜ਼ੀਲੈਂਡ ਤੋਂ ਸਾਡਾ ਵੀਰ ਜੁੜਿਆ ਹੈ। ਗੁਰਕੀਰਤ ਢਿੱਲੋਂ ਨਿਊਜ਼ੀਲੈਂਡ ਤੋਂ ਇਸ ਖੇਡ ਮੇਲੇ ਲਈ ਜਿੱਥੇ ਵੱਡੇ ਯੋਗਦਾਨ ਪਾਏ ਹੈ ਤੇ ਸਾਰੇ ਨਗਰ ਨੂੰ ਢੇਰ ਸਾਰੀਆਂ ਉਹ ਮੁਬਾਰਕਾਂ ਵੀ ਭੇਜ ਰਹੇ ਹੈ। ਗੁਰਕੀਰਤ ਢਿੱਲੋਂ ਨਿਊਜ਼ੀਲੈਂਡ। ਗੋਪੀ ਵੀਰ ਨੂੰ ਬੇਨਤੀ, ਥੋੜ੍ਹਾ ਸਾਡੇ ਕੋਲ ਆਇਓ ਜੀ। ਗੋਪੀ ਵੀਰ ਜੀ, ਸਾਡੀ ਬੇਨਤੀ ਹੈ, ਕਿਉਂਕਿ ਤੁਹਾਡਾ ਟਰੈਕਟਰ ਪਹਿਲਾਂ ਵੀ ਆਇਆ ਸੀ ਗਰਾਊਂਡ ਵਿੱਚ, ਤੇ ਜੇ ਆਪਾਂ ਇਸੇ ਤਰ੍ਹਾਂ ਬੰਦੇ ਜ਼ਿਆਦਾ ਟਰੈਕਟਰ ਦੇ ਉੱਪਰ ਲੈ ਕੇ ਟਰੈਕ ਦੇ ਅੰਦਰ ਆਏ, ਫਿਰ ਚੰਗੀ ਗੱਲ ਨਹੀਂ।
ਨਵ ਢਿੱਲੋਂ ਸਾਡਾ ਵੀਰ ਹੈ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਾ ਜਾ ਰਿਹਾ ਹੈ। ਐਨ ਕਹਿੰਦੇ ਯਾਰੀਆਂ ਪੁਗਾਉਣ ਦੇ ਲਈ ਪੁੱਜ ਰਿਹਾ ਸਾਡਾ ਵੀਰ, ਉਸ ਵੀਰ ਦਾ ਵੀ ਧੰਨਵਾਦ। ਢਿੱਲੋਂ ਪ੍ਰੀਤ ਪੱਖੋਕੇ ਵਾਲਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ। ਬਾਈ ਜੀ, ਟਰੈਕਟਰ ਲੈ ਕੇ ਮੈਦਾਨ ਦੇ ਵਿੱਚ ਆ ਜਾਓ।